ਬਾਈ ਖਨੌਰੀ ਬਾਰਡਰ ਤੇ ਖੜੇ ਆ, ਹਾਲਾਤ ਦੇਖ ਲਓ ਕਿਸ ਤਰੀਕੇ ਦੇ ਹਾਲਾਤ ਬਣ ਗਏ। ਕਈ ਦਿਨਾਂ ਤੋਂ ਇੱਥੇ ਕਿਸਾਨਾਂ ਨੂੰ ਰੋਕਣ ਵਾਸਤੇ ਬੈਰੀਕੇਡ ਬਣਾਏ ਜਾ ਰਹੇ ਸੀ ਕਿ ਜਦੋਂ punjab ਤੋਂ ਕਿਸਾਨ ਆਉਣਗੇ ਤਾਂ ਇੱਥੇ ਰੋਕਿਆ ਜਾਊਗਾ। ਜਦੋਂ ਇੱਥੇ ਕਿਸਾਨ ਆਏ, ਵੱਡੀ ਭੀੜ ਇੱਥੇ ਆਉਂਦੀ ਹੈ, ਟਰਾਲੀਆਂ, ਕਈ ਹਜ਼ਾਰ ਟਰਾਲੀ ਟਰੈਕਟਰ ਪਹੁੰਚਦੇ ਨੇ ਇੱਥੇ। ਉਸ ਤੋਂ ਬਾਅਦ ਹਰਿਆਣੇ ਵਾਲੀ ਤਰਫੋਂ ਜਿਹੜੇ ਅੱਥਰੂ ਗੈਸ ਦੇ ਹੁੰਦੇ ਨੇ ਉਹ ਸਿੱਟੇ ਜਾਂਦੇ ਨੇ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਕਿੰਨਾ ਜ਼ਿਆਦਾ ਇੱਥੇ ਧੂੰਆਂ ਹੋਇਆ ਅਤੇ ਆਹ ਮੁੰਡਾ ਦੇਖ ਲਓ, ਇਸ ਦੀਆਂ ਅੱਖਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਅੱਥਰੂ ਗੈਸ ਦੇ ਗੋਲੇ ਹੁੰਦੇ ਨੇ ਉਹਨਾਂ ਦਾ ਜਿਹੜਾ ਧੂੰਆਂ ਉਹ ਚਲਿਆ ਗਿਆ ਅਤੇ ਕਾਫੀ ਦਿੱਕਤ ਮਗਰੋਂ ਇਸ ਨੂੰ ਵਿਚਾਰੇ ਨੂੰ ਭੀੜ ਚੋਂ ਕੱਢ ਕੇ ਲਿਆਂਦਾ ਗਿਆ। ਹੁਣ ਜੇ ਮੈਂ ਤੁਹਾਨੂੰ ਤਾਜ਼ੇ ਹਾਲਾਤ ਦੱਸਦਾ, ਇੱਥੇ ਦੇ ਤਾਜ਼ੇ ਹਾਲਾਤ ਇਹ ਨੇ। ਇੱਕ ਪਾਸੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਦਿੱਲੀ ਜਾਵਾਂਗੇ ਹੀ ਜਾਵਾਂਗੇ, ਦੂਸਰੇ ਪਾਸੇ ਹਰਿਆਣੇ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਅੜਿਆ ਹੋਇਆ ਕਿ ਅਸੀਂ ਤੁਹਾਨੂੰ ਜਾਣ ਨਹੀਂ ਦੇਵਾਂਗੇ।
ਇਹ ਲੋਕ ਨਾ ਖੇਤਾਂ ਵਿੱਚ ਦੀ ਹੋ ਗਏ ਸਾਰੇ, ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਲਵੇ ਲੱਗਣ ਨਹੀਂ ਦਿੰਦੇ, ਕਿਹੜੇ ਹੰਝੂ ਵਾਲੇ ਮਾਰ ਜ਼ਿਆਦੇ ਕਰ ਰੱਖੀ ਆ ਲੋਕ ਨੇ ਜਿਹੜੇ, ਫਿਰ ਉਹੀ ਦੇ ਤਰੀਕੇ ਨਾਲ ਹੁਣ ਖੇਤਾਂ ਵਿੱਚ ਦੀ ਹੋ ਗਏ ਲੋਕ। ਉਹ ਸਾਹਮਣੇ ਬਾਈ ਤੁਸੀਂ ਦੇਖ ਰਹੇ ਹੋ, ਇਹ ਆਹ ਦੇਖੋ ਖੇਤਾਂ ਵਿੱਚ ਨੂੰ ਹੋ ਰਹੇ ਲੋਕ। ਵਿਚਾਰਾ ਇਹਦੀ ਇਹਦੀਆਂ ਅੱਖਾਂ ਦੇਖ ਲਓ, ਇੱਕ ਤਾਂ ਸਾਹ ਬੰਦ ਹੁੰਦਾ। ਸਾਰੇ ਤੁਸੀਂ ਦੇਖ ਰਹੇ ਹੋ ਬਾਈਆਂ ਦੇ ਬਜ਼ੁਰਗ ਨੇ ਕਿਸ ਤਰ੍ਹਾਂ, ਦੇਖੋ ਇਹਨਾਂ ਦੀਆਂ ਅੱਖਾਂ ਦੇਖ ਲਓ ਤੁਸੀਂ। ਕਿਵੇਂ ਲੱਗ ਰਿਹਾ ਜੀ ਇਸ ਵਾਰ ਦਾ ਮਾਹੌਲ ਹੈ? ਨਹੀਂ ਲੱਗ ਰਿਹਾ ਕੋਈ ਜ਼ਿਆਦਾ ਧੱਕਾ ਕਰ ਰਹੇ ਨੇ?
ਇਸ ਇਸ ਤਾਂ ਮਹਾ ਇਸ ਵਾਰ ਤਾਂ ਜ਼ਿਆਦਾ ਮਾਹੌਲ ਖਰਾਬ ਕਰ ਰੱਖਿਆ ਇਹਨਾਂ ਨੇ, ਜਿਹੜੇ ਹੁਣ ਕਿੱਥੇ ਅੱਥਰੂ ਗੋਲੇ।
ਹਾਂਜੀ,
ਪਹਿਲਾਂ ਇਹ ਚਾਂਸ ਨਹੀਂ ਸੀ, ਹੁਣ ਸਾਹ ਤੇ ਅੱਖਾਂ ਵੱਧ ਮੱਚਦੀਆਂ ਨੇ, ਸਾਹ ਜਾਂ ਸਾਹ ਚੜ ਜਾਂਦਾ ਬੰਦੇ ਦਾ, ਹਾਂ ਹਾਂ, ਸਾਹ ਨਹੀਂ ਆਉਂਦਾ ਵੀ ਬੰਦਾ ਗਿਆ।
ਜ਼ਿਆਦਾ ਮੱਚਦੀਆਂ ਨੇ, ਸਾਹ ਚੜ ਜਾਂਦਾ, ਇੱਕ ਲੱਖ ਸਾਹ ਨਹੀਂ ਆਉਂਦਾ, ਐਂ ਲੱਗਦਾ ਵੀ ਡਿੱਗ ਗਿਆ। ਬਹੁਤ ਸਾਰੇ ਬਜ਼ੁਰਗ ਆਪਣੇ ਉੱਥੇ ਡਿੱਗੇ ਵੀ ਨੇ।
ਹਾਂ, ਬਹੁਤ ਬਹੁਤ ਤਾਂ ਡਿੱਗੀ ਪਏ ਵੀਹ ਪੱਚੀ ਵੱਡੇ ਇਨਸਾਨ ਸੀ ਜਿਹੜੇ ਸਾਡੇ ਵਰਗੇ, ਉਹ ਤਾਂ ਵਿਚਾਰੇ ਗਿਰੀ ਗਏ ਥੱਲੇ।
ਹਾਂਜੀ, ਗਿਰੇ ਗਏ ਵਿਚਾਰੇ,
ਦੌਰਾ ਪੈ ਗਿਆ ਜੀ ਉੱਥੇ,
ਹਾਂ,
ਦੌਰਾ ਪੈ ਗਿਆ ਜੀ।
ਦੌਰਾ ਪਿਆ, ਪਤਾ ਨਹੀਂ ਕਿ ਬੇਹੋਸ਼ ਹੋ ਗਿਆ ਮੁੰਡਾ ਉੱਥੇ ਅੱਗੇ ਹੁਣ ਲੈ
ਦੌਰੇ ਪੈ ਗਏ ਉੱਥੇ
ਕਈ ਬਜ਼ੁਰਗ ਵੀ ਮੈਂ ਆਪ ਦੇਖੇ ਨੇ, ਕਈ ਬਜ਼ੁਰਗ ਵੀ ਡਿੱਗੇ ਹੋਏ ਨੇ, ਮੈਂ ਚੱਕਣ ਦੀ ਕੋਸ਼ਿਸ਼ ਵੀ ਕਰੀ।
ਬੜੇ ਜੀ। ਇੱਧਰ ਤਾਰਾਂ ਨੰਗੋ, ਇੱਧਰ ਸਰਕਾਰ ਨੇ ਜੀ ਇੱਧਰ ਧਮਕੀ ਦਿੱਤੀ ਹਰਾ ਹਰਿਆਣੇ ਦੀ ਜ਼ਮੀਨਾਂ ਜੀ।
ਇਹ ਇਹ ਹਰਿਆਣੇ ਦੇ ਨੇ,
ਇਹ ਹਾਂਜੀ ਹਾਂਜੀ, ਇੱਥੇ ਧਮਕੀ ਦਿੱਤੀ, ਤੁਹਾਡੇ ਕਨੈਕਸ਼ਨ ਕੱਟ ਦੇ ਤੇ ਨਹੀਂ ਤੇ ਕਣਕਾਂ ਭਰ ਦੋ, ਨਹੀਂ ਤੇ ਕਣਕ ਭਰਨ ਵਾਲੀਆਂ ਧੱਕੇ ਨਾਲ ਭਰਾਈਆਂ।
ਇਹ ਜਾਣ ਕੇ ਭਰਾਈਆਂ ਨੇ।
ਇਹ ਜਾਣ ਬੁੱਝ ਕੇ ਜ਼ਿਮੀਂਦਾਰਾਂ ਨੂੰ ਧਮਕੀਆਂ ਦਿੱਤੀਆਂ, ਤੁਹਾਡੇ ਕਨੈਕਸ਼ਨ ਕੱਟ ਦਿੱਤੇ ਜਾਣਗੇ,
ਜਾਣ ਕੇ ਭਰਾਈਆਂ
ਕਹਿੰਦੇ ਇਹੀ ਜਿਹੀਆਂ ਧਮਕੀਆਂ ਨੇ ਵੀ ਮਦਦ ਕਰੋਗੇ, ਪਾਸਪੋਰਟ ਵਗੈਰਾ ਵੀ ਰੱਦ ਕਰ ਦਾਂਗੇ ਤੁਹਾਡੇ।
ਬੜਾ ਕੁਝ ਕਹਿੰਦੇ ਜੀ ਇਹਦੇ। ਇਹ ਕਹਿੰਦੇ
ਮੋਟਰਾਂ ਦੇ ਕਨੈਕਸ਼ਨ ਕਟਾ ਦਿਆਂਗੇ, ਸਾਰਾ ਕੁਝ
ਫਿਰ ਹੁਣ ਕੀ ਲੱਗਦਾ ਬਾਈ, ਕੋਈ ਰਣਨੀਤੀ ਨਵੀਂ ਅਪਣਾਉਣੀ ਪਊਗੀ? ਕਿਵੇਂ ਇਸ ਲੋੜ ਤੇ ਲੰਘਣ ਨਹੀਂ ਦੇਣਾ ਇਹਨਾਂ ਨੇ?
ਲੰਘਣ ਦੇਣਗੇ ਜੀ, ਆਗੂ ਆਉਂਦੇ ਆ, ਬੈਠੇ ਆ ਜੀ, ਉਹ ਕਰ- ਕੋਈ ਨਾ ਕੋਈ ਰਣਨੀਤੀ ਨਵੀਂ ਘੜੀ ਜਾਊਗੀ।
ਲੰਗਰ ਦੇਣਗੇ। ਆਗੂ ਆਉਂਦੇ ਆ, ਜਿਵੇਂ ਵਿਚਾਰ ਬਣਾਉਣਗੇ ਉਵੇਂ
ਅੱਛਾ
ਹਾਂਜੀ ਹਾਂਜੀ,
ਬਣਾਵਾਂਗੇ।
ਅੱਛਾ ਜੀ,
ਬਣਨਗੇ ਵਿਚਾਰ, ਜਿੱਦਾਂ ਆਗੂ ਕਹਿਣਗੇ ਉਦਾਂ ਹੀ।
ਹਾਂ, ਆਗੂ ਆ ਜਾਂਦੇ, ਆਗੂ ਹੈ ਥੋੜੇ ਘੱਟ ਆਏ।
ਇਹ ਕੁਝ ਯਾਨੀ ਕਿ
ਅੱਛਾ, ਘੱਟ ਆਏ ਨੇ ਆਗੂ ਵਾਲੇ।
ਹਾਂ, ਆਮ।
ਅੱਥਰੂ ਗੈਸ ਬਹੁਤ ਗੰਦੇ ਆ ਜੀ।
ਤਾਂ ਹੋਰ ਵੀ ਬਾਈ ਤੁਹਾਨੂੰ ਦਿਖਾ ਦਿੰਦਾ ਮੈਂ ਕਿ ਆਲੇ ਦੁਆਲੇ ਇੱਧਰ ਟਰੈਕਟਰ ਖੜੇ ਨੇ, ਕਾਫਲੇ ਨੇ ਵੱਡੇ, ਹਜ਼ਾਰਾਂ ਟਰੈਕਟਰ ਹੈ ਜਿਹੜਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਨੇ। ਹਬੜਾ ਦਬੜੀ ਮੱਚ ਗਈ ਸੀ ਇੱਕ ਵਾਰੀ ਕਿ ਲੋਕ ਸਿੱਧਾ ਇੱਧਰ ਕੁਛ ਤਾਂ ਖੇਤਾਂ 'ਚ ਚਲੇ ਗਏ। ਖੇਤਾਂ 'ਚ ਮੈਂ ਤੁਹਾਨੂੰ ਦਿਖਾਣਾ ਕਿ ਚਲੇ ਗਏ ਇੱਧਰ ਖੇਤਾਂ 'ਚ। ਕਹਿੰਦੇ ਇੱਥੋਂ ਤੱਕ ਧਮਕੀ ਦਿੱਤੀ ਹੋਈ ਆ ਵੀ ਜੇ ਤੁਸੀਂ ਇਹ ਜ਼ਮੀਨ ਵਾਲਿਆਂ ਨੂੰ ਕਿਹਾ ਮਦਦ ਕਰੋਗੇ, ਨਾ ਭਰੀਆਂ ਪਾਣੀ ਨਾ ਲਾਇਆ, ਨਾ ਭਰੀ ਤੁਸੀਂ ਨੇ ਆਪਣੀ ਇਹ ਕਣਕ ਆ ਕਿਹੜੀ ਪਾਣੀ ਨਾਲ, ਤਾਂ ਤੁਹਾਡੇ ਕਨੈਕਸ਼ਨ ਕੱਟ ਦਾਂਗੇ। ਕਿਉਂਕਿ ਇਹਨਾਂ ਨੂੰ ਡਰ ਆ ਕਿ ਟਰੈਕਟਰ ਇੱਧਰ ਦੀ ਉਤਾਰ ਕੇ ਕਿਤੇ ਇਸ ਸਾਈਡ ਨੂੰ ਨਾ ਲੈ ਜਾਣ। ਮਜਬੂਰੀ ਬਸ ਕਹਿੰਦੇ ਉਹਨਾਂ ਨੇ ਪਾਣੀ ਲਾਇਆ, ਸਾਰੀਆਂ ਕਣਕਾਂ ਕੁਣਕਾਂ ਆਲੇ ਦੁਆਲੇ ਦੀਆਂ ਗਿੱਲੀਆਂ ਨੇ, ਕਿਵੇਂ ਕਿ ਤੁਸੀਂ ਦੇਖ ਰਹੇ ਹੋ।